ਖੇਡਾਂ ਵਤਨ ਪੰਜਾਬ ਦੀਆਂ 2024 ਤਹਿਤ ਰਾਜਪਦਰੀ ਮੁਕਾਬਲਿਆਂ ਦਾ ਉਦਘਾਟਨ ਅਨਮੋਲ ਗਗਨ ਮਾਨ ਵੱਲੋਂ ਕੀਤਾ ਗਿਆ ਵਿਧਾਇਕ ਅਨਮੋਲ ਗਗਨ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਖੇਡਾਂ ਨੂੰ ਪਰਫੁੱਲਤ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਖੇਡਾਂ ਵਤਨ ਪੰਜਾਬ ਦੀਆਂ ਜਾਰੀ ਰਹਿਣਗੀਆਂ ਇਸ ਮੌਕੇ ਵਿਧਾਇਕ ਅਨਮੋਲ ਗਗਨ ਮਾਨ ਨੇ ਜਿਮਨੀ ਚੋਣਾ 'ਚ ਆਮ ਆਦਮੀ ਪਾਰਟੀ ਦੀ ਜਿੱਤ ਦਾ ਦਾਅਵਾ ਕੀਤਾ ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਪੰਜਾਬ 'ਚ ਔਰਤਾਂ ਨੂੰ 1100 ਰੁਪਏ ਦੇਣ ਦੀ ਗਰੰਟੀ ਨੂੰ ਵੀ ਜਲਦ ਪੂਰਾ ਕੀਤਾ ਜਾਵੇਗਾ ਬੜੇ ਵਧੀਆ ਤਰੀਕੇ ਨਾਲ ਪੂਰੇ ਪੰਜਾਬ ਦੇ ਖਿਡਾਰੀਆਂ ਨੇ ਇੱਥੇ ਹਿੱਸਾ ਲਿਆ ਹੈ ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਪੰਜਾਬ ਸਰਕਾਰ ਦਾ ਇੱਕ ਇਹ ਬਿਹਤਰੀਨ ਉਪਰਾਲਾ ਹੈ ਖੇਡਾਂ ਨੂੰ ਅੱਗੇ ਲੈ ਕੇ ਜਾਣ ਦਾ ਮੇਰੇ ਖਿਆਲ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਖੇਡਾਂ ਦੇ ਵਿੱਚ ਜਿਹੜਾ ਨਿਗਾਰਾ ਆ ਇਹ ਤੋਂ ਕੋਈ ਵੀ ਮੁਨਕਰ ਨਹੀਂ ਹੋ ਸਕਦਾ ਜਿਸ ਤਰੀਕੇ ਖਿਡਾਰੀ ਅੱਗੇ ਵਧ ਰਹੇ ਨੇ ਜਿਸ ਤਰੀਕੇ ਹਰ ਘਰ ਦੇ ਵਿੱਚ ਖਿਡਾਰੀ ਪੈਦਾ ਹੋ ਰਿਹਾ ਹੈ ਇਨਾਮ ਦਿੱਤੇ ਜਾ ਰਹੇ ਨੇ ਤੇ ਖਿਡਾਰੀਆਂ ਨੂੰ ਸਰਕਾਰ ਇੱਜ਼ਤ ਬਖਸ਼ ਰਹੀ ਹੈ ਪੰਜਾਬ 'ਚ ਇੱਕ ਦੁਬਾਰਾ ਜਿਹੜਾ ਦੌਰ ਆਹੋ ਖੇਡਾਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੈਦਾ ਕਰਨ ਦੇ ਵਿੱਚ ਕਾਮਯਾਬ ਹੋਈ ਹੈ ਤੇ ਮੈਂ ਬਹੁਤ ਬਹੁਤ ਸਾਰੇ ਜਿੰਨਾ ਖਿਡਾਰੀਆਂ ਨੇ ਹਿੱਸਾ ਲਿਆ ਉਹਨਾਂ ਨੂੰ ਮੁਬਾਰਕਾਂ ਦਿੰਨੀ ਹੈ ਤੇ ਪਰਮਾਤਮਾ ਹੋਰ ਜਿਹੜਾ ਸਰਕਾਰ ਨੂੰ ਵੀ ਹੋਰ ਬਲ ਬਖਸ਼ੇ ਕੀ ਅਸੀਂ ਵੱਧ ਤੋਂ ਵੱਧ ਪੰਜਾਬ ਚ ਪੁਰਾਣੇ ਜਿਵੇਂ ਸਮਿਆਂ ਦੇ ਵਿੱਚ ਪੰਜਾਬ ਆਪਣੇ ਖਿਡਾਰੀਆਂ ਨਾਲ ਪਹਿਲਵਾਨਾਂ ਦੇ ਨਾਲ 올ੰਪੀయన్స్ ਦੇ ਨਾਲ ਜਾਣਾ ਚਾਹੁੰਦਾ ਸੀ ਆਉਣ ਵਾਲੇ ਸਮੇਂ ਚ ਅਸੀਂ ਪੰਜਾਬ ਚ ਵੱਧ ਤੋਂ ਵੱਧ ਜਿਹੜੇ ਖਿਡਾਰੀ ਪੂਰੇ ਦੇਸ਼ ਭਰ ਦੇ ਵਿੱਚ ਦੇਈਏ ਤੇ ਉਹ ਨਾਮ ਨਾਮ ਰੌਸ਼ਨ ਕਰਨ ਲਗਾਤਾਰ ਕਿੰਨੇ ਬਤਨ ਪੰਜਾਬ ਦੇ ਸਫਲ ਚੱਲੇ ਆ ਉਹਦੇ ਤਹਿਤ ਹੀ ਜੜੀਆਂ ਕਰਾਈਆਂ ਜਾ ਰਹੀਆਂ ਨੇ ਕਿ ਇਹ ਅੱਗੇ ਖਿਡਾਰੀ ਨੇ ਉਹਨਾਂ ਨੂੰ ਉਸ ਜਿਹੜਾ ਪ੍ਰਾਈਜ਼ ਜੇ ਇਕੱਲਾ ਕੈਸ਼ ਪ੍ਰਾਈਜ਼ ਨਹੀਂ ਦਿੱਤਾ ਜਾ ਰਿਹਾ ਜਾਂ ਸਿਰਫ ਉਹਨਾਂ ਨੂੰ ਸਰਟੀਫିକੇਟ ਦਿੱਤੇ ਜਾ ਰਹੇ ਨੇ ਇਸ ਦਾ ਦੇਖੋ ਕੈਸ਼ ਪ੍ਰਾਈਜ਼ ਵੱਖੋ ਵੱਖ ਕੋਈ 올림픽 ਜਿੱਤ ਕੇ ਆਉਂਦਾ ਉਹਦੇ ਲਈ ਲੱਗਿਆ ਹੈ ਨੈਸ਼ਨਲ ਆਉਂਦਾ ਹੈ ਹਰ ਇੱਕ ਖਿਡਾਰੀ ਲਈ ਨੌਕਰੀਆਂ ਦੇ ਵੀ ਰਾਹ ਖੁੱਲੇ ਨੇ ਕਰੋੜਾ ਰੁਪਏ ਦੇ ਕੈਸ਼ ਵੀ ਦਿੱਤੇ ਜਾ ਰਹੇ ਨੇ ਤੇ ਬਹੁਤ ਸਾਰਿਆਂ ਨੂੰ ਖਿਡਾਰੀਆਂ ਨੂੰ ਆਲਰੇਡੀ ਸਰਕਾਰ ਨੇ ਸਨਮਾਨਿਤ ਕੀਤਾ ਹੈ ਕਿਉਂਕਿ ਖੜਾਰੀ ਵਰਗ ਦੇ ਨਾਲ-ਨਾਲ ਜਦੋਂ ਪੰਜਾਬ ਦੇ ਵਿੱਚ ਚੰਗੇ ਖੜਾਰੀ ਪੈਦਾ ਹੋ ਰਹੇ ਨੇ ਇਹਦੇ ਨਾਲ ਜਿੱਥੇ ਨਸ਼ਿਆਂ ਤੋਂ ਆਪਣੇ ਆਪ ਹੀ ਨੌਜਵਾਨਾਂ ਨੇ ਮੂੰਹ ਮੋੜ ਲੈਣਾ ਹੈ ਉਥੇ ਇੱਕ ਸਿਹਤਮੰਦ ਸਮਾਜ ਹੁੰਦਾ ਜਿਹੜਾ ਸਿਹਤਮੰਦ ਪਨੀਰੀ ਹੁੰਦੀ ਆ ਉਹ ਆਪਣੇ ਸੂਬੇ ਦੇ ਵਿਕਾਸ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀ ਹੈ ਤੇ ਬਹੁਤ ਅੱਛੇ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਇਹਦੇ ਉਪਰਾਲੇ ਕੀਤੇ ਨੇ ਮੈਂ ਬੜੀ ਇਸ ਚੀਜ਼ ਦੀ ਸ਼ਲਾਘਾ ਕਰਦੀ ਹਾਂ ਜੀ। ਜਿਵੇਂ ਤੁਹਾਨੂੰ ਦੇਖ ਰਹੇ ਹੋ ਜਿਹੜੇ ਲੱਗ ਰਿਹਾ ਵੀ ਕਿ ਉਹ ਬੋਤਾ ਭਰਿਓ। ਬਹੁਤ ਅੱਛੇ ਤਰੀਕੇ ਨਾਲ ਆਮ ਆਦਮੀ ਪਾਰਟੀ ਮਿਹਨਤ ਕਰ ਰਹੀ ਹੈ ਪਿਛਲੇ 2.5 ਸਾਲਾਂ ਦੇ ਵਿੱਚ ਮਿਹਨਤ ਕੀਤੀ ਹੈ ਕੰਮ ਜਿਹੜੇ ਹੈਗੇ ਆ ਉਹ ਲੋਕਾਂ ਦੇ ਸਾਹਮਣੇ ਨੇ ਲੋਕਾਂ ਨੇ ਬਹੁਤ ਸਾਰੀਆਂ ਤਬਦੀਲੀਆਂ ਹਰ ਖੇਤਰ ਦੇ ਵਿੱਚ ਨਵੇਂ ਬਦਲਾਅ ਦੇਖੇ ਨੇ। ਤੇ ਸਾਨੂੰ ਪੂਰੀ ਉਮੀਦ ਹੈ ਕਿ ਲੋਕ ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਜਿਹੜੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਜਿੱਤਣਗੇ ਉਹ ਕੰਮ ਵੀ ਬੜੀ ਫੁਰਤੀ ਨਾਲ ਤੇ ਤੇਜ਼ੀ ਨਾਲ ਕਰਨਗੇ ਸੋ ਲੋਕਾਂ ਨੂੰ ਜਿਹੜਾ ਫੈਸਲਾ ਉਹ ਬੜੀ ਸਿਆਣਪ ਦੇ ਨਾਲ ਉਹ ਲੈਣਗੇ ਸਾਨੂੰ ਪੂਰੀ ਉਮੀਦ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਲਾਸ਼ੇਰੀ ਦੇ ਕੇ ਰੱਖਣ ਨੂੰ ਇੱਕ ਵਾਅਦਾ ਤੇ ਬੜੀ ਠੀਕਾ ਕਿ 1100 ਰੁਪਿਆ ਮਹੀਨਾ ਮਲੇ ਕਦੋਂ ਤੱਕ ਲਾਣਗੇ ਤਕਰੀਬਨ ਜਿੰਨੀ ਚੋਣ ਦੇ ਵਿੱਚ ਰਣਦਰ ਦੇ ਵਿੱਚ ਮੈਡਮ ਨੇ ਕਿਹਾ ਸੀ ਕਿ ਅਸੀਂ ਨਾਲ ਦੀ ਨਾਲ ਜਲਦੀ ਇਸ ਸੰਸਦ ਨੂੰ ਦੇਖੋ ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਵੀ ਹੋਣੇ ਪਿਛਲੇ ਪਿਛਲੇ ਦਿਨ ਹੀ ਅਨਾਉਂਸ ਕੀਤਾ ਕਿ ਜਿਹੜੀ ਸਾਡੀ ਅਗਲੀ ਗਾਰੰਟੀ ਆ ਰਹੀ ਹੈ ਉਹ ਮਹਿਲਾਵਾਂ ਵਾਲੀ ਆ ਰਹੀ ਹੈ 1100 ਰੁਪਏ ਦੀ ਆ ਰਹੀ ਹੈ ਸੋ ਆਪਾਂ ਉਹਨਾਂ ਦੀ ਜਿਹੜੀ ਇਸ ਅਨਾਉਂਸਮੈਂਟ ਉੱਤੇ ਜਲਦੀ ਸਾਰਿਆਂ ਨੂੰ ਬੇਸਬਰੀ ਨਾਲ ਉਹ ਠੀਕ ਆ ਤੇ ਜਲਦੀ ਜਿਹੜੀ ਇਹ ਪੂਰੀ ਹੋ ਜਾਣੀ ਹੈ ਜੀ ਜਦੋਂ ਬਾਕੀ ਬਿਜਲੀ ਦੀਆਂ ਹੋ ਗਈਆਂ ਸਿਹਤ ਤੇ ਵੀ ਕੰਮ ਸਿਹਤ ਖੇਤਰ ਦੇ ਵਿੱਚ ਵੀ ਕੰਮ ਕਰ ਰਹੇ ਆ ਅੱਛੇ ਹਸਪਤਾਲ ਮਹੱਲਾ ਕਲੀਨਿਕ ਬਣਾਏ ਜਾ ਰਹੇ ਨੇ ਅ ਐਜੂਕੇਸ਼ਨ ਦੇ ਖੇਤਰ ਚ ਵੀ ਵਧੀਆ ਕੰਮ ਸਰਕਾਰ ਕਰ ਰਹੀ ਹੈ ਤੇ ਬਾਕੀਆਂ ਤੇ ਵੀ ਕਰਾਂਗੇ ਹੌਲੀ ਹੌਲੀ ਆਮਦਨ ਦੇ ਜਿਹੜੇ ਸੋਰਸ ਹੁੰਦੇ ਉਹ ਸਰਕਾਰ ਇਕੱਠਾ ਕਰਦੀ ਹੈ ਤੇ ਫਿਰ ਉਹਨੇ ਪਬਲਿਕ ਨੂੰ ਹੀ ਦੇਣੇ ਹੁੰਦੇ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਪਸ਼ਨ ਨੂੰ ਨੱਥ ਪਾਈ ਹੈ ਤੇ ਹੌਲੀ ਹੌਲੀ ਆਮਦਨ ਨੂੰ ਵਧਾ ਕੇ ਲੋਕਾਂ ਨੂੰ ਹੀ ਪੈਸਾ